ਸੁਖਬੀਰ ਸਿੰਘ ਬਾਦਲ ਕਾਉਂਕੇ ਜੀ ਦੇ ਘਰ ਜਾਂਦੇ ਨੇ, ਘਰ ਜਾ ਕੇ ਸਰੋਪੇ ਪਾਉਂਦੇ ਨੇ, ਉਹਨਾਂ ਦੀ ਕਾਉਂਕੇ ਜੀ ਦੀ ਸਿੰਘਣੀ ਵੀ ਉਹਨਾਂ ਨੂੰ ਸਰੋਪਾ ਪਾਉਂਦੀ ਹੈ। ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਇਹ ਦੇਖਾਂਗਾ ਕਿ ਜਿਹੜਾ ਕਾਤਲ ਤੇ ਮਕਤੂਲ ਸੀ ਉਦੋਂ ਕਤਲ ਕਰ ਗਿਆ, ਅੱਜ ਕਤਲ ਤੇ ਮੁੜ ਉੱਥੇ ਫਿਰ ਸਿਆਸੀ ਰੋਟੀਆਂ ਸੇਕਣ ਆ ਗਿਆ। ਦੂਸਰੇ ਪਾਸੇ ਜਿਹੜੇ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀ ਕੀ ਮਜਬੂਰੀ ਤੇ ਕਿਹੜਾ ਡਰ ਸੀ ਜਿਹੜਾ ਇੰਨਾ ਡਰਾ ਗਿਆ ਕਿ ਇੱਕ ਕਾਤਲ ਨੂੰ ਵੀ ਸਾਨੂੰ ਸਿਰੋਪਾ ਪਾ ਕੇ ਉਸ ਨੂੰ ਦੋਸ਼ ਮੁਕਤ ਕਰਨ ਦੀ ਇਹ ਗਲਤੀ ਕਰਨੀ ਪਈ। ਇਹ ਸੋਚਣ ਲਈ ਬਹੁਤ ਕੁਝ ਮਜਬੂਰ ਕਰਦਾ ਹੈ।
ਤੇ ਡੀਐਸਜੀਐਮਸੀ ਨੂੰ ਕਿੱਦਾਂ ਦੇਖੋਗੇ? ਜਿੱਦਾਂ ਗੋਪਾਲਾ ਜੀ ਹੋ ਗਏ ਜਾਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਦੇ ਬੁਲਾਵੇ ਤੇ ਉੱਥੇ ਗਏ ਨੇ, ਉਹਨਾਂ ਨੇ ਟਿਕਟਾਂ ਤੱਕ ਭੇਜਣ ਦਾ ਉਹਨਾਂ ਨੂੰ ਦਿੱਤਾ ਸੀ ਫਰਮਾਨ, ਤੇ ਹੁਣ ਜਥੇਦਾਰ ਕਾਉਂਕੇ ਉਹਨਾਂ ਨੂੰ ਵੀ 31 ਸਾਲਾਂ ਬਾਅਦ ਯਾਦ ਆਏ।
ਇੱਥੇ ਇਹ ਵੀ ਕਵਾਂਗਾ ਕਿ ਇਹ ਉਹੀ ਜੁੰਡਲੀ ਹੈ ਜਿਹੜੀ ਅਖੌਤੀ ਫਕਰੇ ਕੌਮ ਦੇ ਮਗਰ ਤੇ ਘੋਟਨੇ ਬੁੱਚੜਾਂ ਵਰਗਿਆਂ ਦੇ ਭੋਗਾਂ ਤੇ ਇਹੀ ਡਿਊਟੀ ਲਾਉਣ ਵੇਲੇ ਉਦੋਂ ਨਾਲ ਸੀ, ਤੇ ਅੱਜ ਉਹ ਮੇਰੇ ਵਾਲੀ ਚਿੱਠੀ ਵਿਖਾ ਕੇ ਉਦੋਂ ਬਾਦਲ ਦੇ ਨਾਲ ਮਿਲ ਕੇ ਇਹਨਾਂ ਪੰਥ ਨੂੰ ਜੁੱਤੀਆਂ ਮਾਰੀਆਂ, ਅੱਜ ਮਰੇ ਨੂੰ ਜੁੱਤੀਆਂ ਮਾਰ ਕੇ ਪੰਥ ਦੇ ਲੀਡਰ ਫਿਰ ਬਣਨਾ ਚਾਹੁੰਦੇ ਆ।
ਬਿਲਕੁਲ।
ਇਹ ਹੁਣ ਉੱਥੇ ਸਾਡੇ ਸਿੱਖਾਂ ਨੂੰ ਸੋਚਣਾ ਪਊ ਕਿ ਭਾਈ ਕਾਉਂਕੇ ਦੀ ਲਕੀਰ ਖਿੱਚਣੀ ਹੈ ਕਿ ਕਾਤਲ ਤੇ ਮਕਤੂਲ ਦੀ ਲਕੀਰ ਤੇ ਖੜ ਕੇ ਮੁੜ ਭਾਈ ਕਾਉਂਕੇ ਦੇ ਤੁਸੀਂ ਕਾਤਲ ਬਣਨਾ।
ਬਿਲਕੁਲ। ਇਹ ਹੁਣ ਸੰਗਤ ਜੀ ਤੁਸੀਂ ਸੋਚਣਾ ਹੈ ਕਿਹੜੇ ਪਾਸੇ ਤੁਸੀਂ ਖੜਨਾ ਹੈ, ਕਾਤਲਾਂ ਨੂੰ ਸਰੋਪੇ ਪਾਣੇ ਆ ਜਾਂ ਕਾਤਲ ਜਿਨ੍ਹਾਂ ਨੇ ਕਤਲ ਕੀਤੇ ਨੇ ਉਹਨਾਂ ਨੂੰ ਜੱਗ ਜ਼ਾਹਿਰ ਕਰਕੇ ਕਾਉਂਕੇ ਜੀ ਤੇ ਹੋਰ ਹਜ਼ਾਰਾਂ ਬੇਗੁਨਾਹ ਜਿਹੜੇ ਮਾਰੇ ਗਏ ਉਹਨਾਂ ਨੂੰ ਇਨਸਾਫ ਦਿਵਾਉਣਾ ਹੈ।